ਤਾਪਮਾਨ ਘਟਣ ਦੇ ਚੱਲਦਿਆਂ ਪੰਜਾਬ ਭਰ ਵਿੱਚ ਸੀਤ ਲਹਿਰ ਚੱਲ ਰਹੀ ਹੈ। ਜਿੱਥੇ ਠੰਡ ਦਾ ਪ੍ਰਕੋਪ ਜਾਰੀ ਹੈ, ਉੱਥੇ ਹੀ ਧੁੰਦ ਦੇ ਚੱਲਦਿਆਂ ਵੀ ਲੋਕਾਂ ਨੂੰ ਵੱਡੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਿਰਫ ਲੁਧਿਆਣਾ ਵਿੱਚ ਹੀ ਨਹੀਂ, ਪੂਰੇ ਪੰਜਾਬ ਭਰ ਜਾਂ ਅਸੀਂ ਕਹਾਂਗੇ ਪੂਰੇ ਉੱਤਰੀ ਭਾਰਤ ਦੇ ਵਿੱਚ ਅਜਿਹੇ ਹਾਲਾਤ ਬਣੇ ਹੋਏ ਨੇ। ਧੁੰਦ ਦੇ ਚੱਲਦਿਆਂ ਲੋਕ ਹੌਲੀ ਚੱਲਣ ਲਈ ਮਜਬੂਰ ਨੇ। ਬੀਤੇ ਦਿਨ ਮੌਸਮ ਵਿਗਿਆਨੀ ਵੱਲੋਂ ਰੈੱਡ ਅਲਰਟ ਵੀ ਜਾਰੀ ਕੀਤਾ ਗਿਆ ਸੀ ਕਿ ਸੰਘਣੀ ਧੁੰਦ ਪਵੇਗੀ, ਜਿਹੜੇ ਲੋਕ ਜ਼ਰੂਰੀ ਹੈ ਜਿਨ੍ਹਾਂ ਲੋਕਾਂ ਨੂੰ ਬਾਹਰ ਨਿਕਲਣਾ ਉਹੀ ਬਾਹਰ ਨਿਕਲਣ, ਨਹੀਂ ਤਾਂ ਜੇਕਰ ਸਰਦਾ ਹੈ ਤਾਂ ਘਰ ਹੀ ਰਹਿਣ, ਕਿਉਂਕਿ ਵੱਡੀ ਗਿਣਤੀ ਵਿੱਚ ਵਾਹਨਾਂ ਦੇ ਐਕਸੀਡੈਂਟ ਹੋ ਰਹੇ ਨੇ ਜਾਂ ਫਿਰ ਵੱਡੀਆਂ ਦਿੱਕਤਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਤੁਹਾਨੂੰ ਲੁਧਿਆਣਾ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਲੁਧਿਆਣਾ ਮਹਾਨਗਰ, ਜਿੱਥੇ ਵਾਹਨ ਜਿਹੜੇ ਨੇ ਹੌਲੀ ਚੱਲਣ ਲਈ ਮਜਬੂਰ ਨੇ, ਕਿਉਂਕਿ ਧੁੰਦ ਦੇ ਚੱਲਦਿਆਂ ਜਿਹੜੀ ਵਿਜੀਬਿਲਟੀ ਹੈ ਕਾਫੀ ਘਟੀ ਹੋਈ ਹੈ। ਜਿਹੜੇ ਵਾਹਨ ਚੱਲ ਰਹੇ ਨੇ ਉਹਨਾਂ ਦੇ ਵੀ ਅੱਗੇ ਜਿਹੜੀਆਂ ਲਾਈਟਾਂ ਨੇ ਲੱਗੀਆਂ ਹੋਈਆਂ ਨੇ ਜਾਂ ਫਿਰ ਉਹਨਾਂ ਵੱਲੋਂ ਇੰਡੀਕੇਟਰ ਚਲਾਏ ਹੋਏ ਨੇ। ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਕੀ ਕਹਿਣਾ। ਸਰ, ਮੌਸਮ ਵੀ ਪਿਛਲੇ ਦੋ ਦਿਨਾਂ ਤੋਂ ਠੰਡਾ ਹੈ, ਅੱਜ ਵੀ ਤਕਰੀਬਨ ਤਕਰੀਬਨ ਬਾਰਾਂ ਵੱਜ ਚੁੱਕੇ ਨੇ, ਸੂਰਜ ਨਹੀਂ ਨਿਕਲਿਆ, ਕਿੱਦਾਂ ਦੇਖਦੇ ਹੋ, ਕੀ ਕਹੋਗੇ?
ਸਰ, ਸਭ ਤੋਂ ਵੱਡੀ ਗੱਲ ਇਹ ਹੈ ਕਿ ਵੀ ਘਰੋਂ ਨਿਕਲਣ ਲਈ ਬਹੁਤ ਕਹਿੰਦਾ ਟਾਈਮ ਲੱਗ ਰਿਹਾ ਵਾ, ਵੀ ਜੇ ਜਿੱਥੇ ਜਾਣਾ ਚਾ ਚਾਹੀਦਾ ਸੀ ਸਾਨੂੰ, ਕਹਿੰਦਾ ਅਸੀਂ ਬਹੁਤ ਲੇਟ ਪਹੁੰਚ ਰਹੇ ਹਾਂ ਉੱਥੇ।
ਅੱਛਾ,
ਅਤੇ ਲੋਕਾਂ ਨੂੰ ਇਹੀ ਸਲਾਹ ਦੇਣਾ ਚਾਹੁੰਦੇ ਹਾਂ ਵੀ ਜਿੱਦਾਂ ਮੌਸਮ ਖਰਾਬ ਆ ਤਾਂ ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ, ਵੀ ਜੇ ਤੁਹਾਨੂੰ ਕੋਈ ਕੰਮ ਹੈਗਾ, ਜ਼ਰੂਰੀ ਕੰਮ ਆ ਤਾਂ ਨਿਕਲੋ। ਸਾਨੂੰ ਅਸੀਂ ਜ਼ਰੂਰੀ ਕੰਮ ਸੀਗਾ, ਅਸੀਂ ਵੀ ਦੋ ਘੰਟੇ ਬਾਅਦ ਇੱਥੇ ਪਹੁੰਚੇ ਹਾਂ ਜੀ, ਬਹੁਤ ਟਾਈਮ ਲੱਗ ਗਿਆ ਸਾਨੂੰ। ਵੀ ਲੋਕਾਂ ਨੂੰ ਸਲਾਹ ਇਹ ਆ ਵੀ ਤੁਸੀਂ ਘਰੋਂ ਨਾ ਨਾ ਨਿਕਲੋ ਜੇ ਨਹੀਂ ਟਾਈਮ ਹੈਗਾ ਤਾਂ।
ਜਿਸ ਤਰ੍ਹਾਂ ਅੱਜ ਅਸੀਂ ਦੇਖਿਆ ਕਿ ਸੂਰਜ ਨਹੀਂ ਨਿਕਲਿਆ, ਬੀਤੇ ਦਿਨ ਕੁਝ ਸਮੇਂ ਲਈ ਸੂਰਜ ਨਿਕਲਿਆ ਸੀ ਜਾਂ ਫਿਰ ਪਰਸੋਂ ਦੀ ਗੱਲ ਕਰੀਏ ਉਸ ਸਮੇਂ ਵੀ ਕੁਝ ਸਮੇਂ ਲਈ ਜਿਹੜਾ ਸੂਰਜ ਨਿਕਲਿਆ ਸੀ। ਕੀ ਲੱਗਦਾ ਕਿ ਜੇਕਰ ਅਜਿਹਾ ਮੌਸਮ ਰਹਿੰਦਾ ਤਾਂ ਤਾਪਮਾਨ ਹੋਰ ਗਿਰਾਵਟ ਆਵੇਗੀ ਤਾਪਮਾਨ 'ਚ?
ਤਾਪਮਾਨ 'ਚ ਇੱਥੇ ਗਿਰਾਵਟ ਆਵੇਗੀ ਆਵੇਗੀ ਜੀ। ਨਾਲੇ ਕਹਿੰਦੇ ਇੱਕ ਸਭ ਤੋਂ ਵੱਡਾ ਇਹ ਸ਼ਹੀਦੀ ਦਿਵਸ ਚੱਲਦਾ, ਇਹ ਇਹ ਹਮੇਸ਼ਾ ਹਰ ਸਾਲ ਹੀ ਇਸ ਤਰ੍ਹਾਂ ਦਾ ਮੌਸਮ ਰਹਿੰਦਾ ਵਾ। ਅਤੇ ਲੋਕਾਂ ਨੂੰ ਅਸੀਂ ਇਹ ਕਹਿਣਾ ਚਾਹ ਰਹੇ ਹਾਂ ਵੀ ਕੰਮ ਬਹੁਤ ਜ਼ਰੂਰੀ ਹੈ, ਲੇਕਿਨ ਕਹਿੰਦਾ ਨਿਕ ਜੇ ਕੰਮ ਜ਼ਰੂਰੀ ਨਹੀਂ ਹੈ ਤਾਂ ਨਾ ਨਿਕਲੋ ਘਰੋਂ, ਬੈਠੇ ਰਹੋ। ਅਤੇ।
ਜ਼ਰੂਰੀ ਹੈ ਤਾਂ ਹੀ ਨਿਕਲੋ ਜੀ। ਬਿਲਕੁਲ, ਲੋਕ ਵੀ ਜਿਹੜੇ ਨੇ ਅਪੀਲ ਕਰਦੇ ਨਜ਼ਰ ਆਉਂਦੇ ਨੇ। ਕਿੱਦਾਂ ਦੇਖਦੇ ਹੋ ਸਰ, ਮੌਸਮ ਦੇ ਵਿੱਚ ਕਿੰਨੀ ਕੁ ਜਿਹੜੀ ਆ ਤੁਹਾਨੂੰ ਲੱਗਦਾ ਕਿ ਬਦਲਾਅ ਆਇਆ ਵਾ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਲੱਗਦਾ?
ਸਰ, ਅੱਜ ਕੱਲ੍ਹ ਦਾ ਮੌਸਮ ਜਿਸ ਹਿਸਾਬ ਨਾਲ ਹੁਣ ਚੱਲ ਰਿਹਾ, ਅੱਜ ਤੋਂ ਤਿੰਨ ਦਿਨ ਪਹਿਲਾਂ ਵੀ ਜਿੱਦਾਂ ਕਿ ਸੂਰਜ ਨਿਕਲਿਆ ਕੁਝ ਟਾਈਮ ਲਈ, ਥੋੜ੍ਹਾ ਜਿਹਾ ਨਿਕਲ ਕੇ ਸੂਰਜ ਫਿਰ ਵਾਪਸ ਚਲਾ ਗਿਆ। ਕਿ ਜਿਸ ਤਰ੍ਹਾਂ ਹੁਣ ਆਪਾਂ ਦੇਖੀਏ ਕਿ ਇੰਨੀ ਧੁੰਦ, ਇੰਨਾ ਮੌਸਮ ਠੰਡਾ, ਸਕੂਟਰ ਮੋਟਰਸਾਈਕਲ ਵੀ ਚੱਲਣ 'ਤੇ ਲੋਕ ਬਹੁਤ ਮਜਬੂਰ ਨੇ, ਹੌਲੀ ਹੌਲੀ ਚੱਲਦੇ ਪਏ ਨੇ। ਕਿ ਜਿੱਦਾਂ ਆਪਾਂ ਚੱਲੀਏ, ਜਿੱਦਾਂ ਗੱਡੀਆਂ ਤੇਜ਼ ਚੱਲਦੀਆਂ ਨੇ, ਪਰ ਨਹੀਂ ਉਹ ਹਿਸਾਬ ਨਹੀਂ ਨਹੀਂ ਚੱਲਦੀਆਂ।
ਹੌਲੀ ਹੌਲੀ ਚੱਲਦੇ।
ਆਪਾਂ ਕਾਰਾਂ ਵੀ ਦੇਖੀਏ, ਗੱਡੀਆਂ ਵੀ ਦੇਖੀਏ, ਚਾਹੇ ਆਪਾਂ ਸਕੂਟਰ ਮੋਟਰਸਾਈਕਲ ਦੇਖੀਏ, ਲੋਕ ਬਿਲਕੁਲ ਸਲੋਅ ਚੱਲ ਰਹੇ ਨੇ।
ਅੱਛਾ, ਲੋਕ ਸਲੋ ਚੱਲ ਰਹੇ ਨੇ। ਤੁਸੀਂ ਇਹ ਵੀ ਦੇਖਿਆ ਕਿ ਜਿਹੜੀ ਹੈ ਲੋਕਾਂ ਵੱਲੋਂ ਮਾਫਲਰ ਨਾਲ ਜਾਂ ਫਿਰ ਅਸੀਂ ਕਹਾਂਗੇ ਕਿ ਮੂੰਹ ਢੱਕੇ ਹੋਏ ਨੇ, ਹੱਥਾਂ ਤੇ ਦਸਤਾਨੇ ਪਾਏ ਹੋਏ ਨੇ, ਠੰਡ ਦਾ ਲੋਕ ਲੱਗਦਾ ਕਿ ਠੰਡ ਜਿਹੜਾ ਪ੍ਰਕੋਪ ਵਧ ਰਿਹਾ ਠੰਡ ਦਾ?
ਹਾਂਜੀ, ਠੰਡ ਦਾ ਪੂਰਾ ਪ੍ਰਕੋਪ ਆ ਜੀ, ਪੂਰਾ ਬਹੁਤ ਜ਼ਿਆਦਾ ਪ੍ਰਕੋਪ ਆ ਠੰਡ ਦਾ। ਹੁਣ ਇਸ ਤਰ੍ਹਾਂ ਠੰਡ ਪੈ ਰਹੀ ਆ ਕਿ ਜਿਸ ਤਰ੍ਹਾਂ ਸਮਝ ਲਓ ਤੁਸੀਂ ਅੱਜ ਤੋਂ ਦਸ ਸਾਲ ਪਹਿਲਾਂ ਜਿਸ ਹਿਸਾਬ ਨਾਲ ਠੰਡ ਪਈ ਸੀ ਨਾ, ਉਹ ਵੀ ਕੁਛ ਨਹੀਂ ਹੈ, ਹੁਣ ਇਹ ਉਹਦੇ ਨਾਲੋਂ ਵੀ ਵੱਧ ਪੈ ਰਹੀ ਆ ਠੰਡ। ਠੰਡ ਦਾ ਇੰਨਾ ਬੁਰਾ ਹਾਲ ਆ, ਪ੍ਰ ਪ੍ਰਕੋਪ ਇੰਨਾ ਕੁ ਹੈ ਕਿ ਲੋਕ ਅੱਜ ਕੱਲ੍ਹ ਆਪਣਾ ਮਾਸਕ ਜਾਂ ਮੂੰਹ ਢੱਕ ਕੇ, ਹੱਥਾਂ 'ਚ ਗਲਵਜ਼ ਪਾ ਕੇ, ਦਸਤਾਨੇ ਪਾ ਕੇ ਲੋਕ ਚੱਲ ਰਹੇ ਨੇ।
ਅੱਛਾ, ਜੇ ਗੱਲ ਕਰੀਏ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸੁੱਕੀ ਠੰਡ ਪੈ ਰਹੀ, ਕਹਿੰਦੇ ਜੇ ਬਰਸਾਤ ਪੈ ਜਾਵੇ ਉਹਦੇ ਨਾਲ ਕੁਝ ਰਾਹਤ ਲੋਕਾਂ ਨੂੰ ਮਿਲੂਗੀ, ਠੰਡ ਬੇਸ਼ੱਕ ਵੱਧ ਜੂਗੀ ਪਰ ਲੋਕਾਂ ਨੂੰ ਰਾਹਤ ਮਿਲੂਗੀ। ਇਹ ਠੰਡ ਕਹਿੰਦੇ ਬਜ਼ੁਰਗਾਂ ਜਾਂ ਬੱਚਿਆਂ ਲਈ ਹਾਨੀਕਾਰਕ ਹੁੰਦੀ ਹੈ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਭ ਤੋਂ ਜ਼ਿਆਦਾ ਤਾਂ ਠੰਡ ਹੈਗੀ ਆ ਜੀ ਜਿਹੜੀ ਡਾਕਟਰਾਂ ਦੀ ਫਾਇਦੇ ਲਈ, ਕਿਉਂਕਿ ਡਾਕਟਰਾਂ ਨੇ ਤਾਂ ਆਪਣਾ ਹੀ ਬਣਾਉਣਾ ਜੀ।
ਹਾਂ
ਫਿਰ ਹੁਣ ਹੁਣ ਕਿਸੇ ਨੂੰ ਛਿੱਕਾਂ, ਜ਼ੁਕਾਮ, ਖਾਂਸੀ, ਨਜ਼ਲਾ ਸਭ ਕੁਝ ਹੋ ਜਾਂਦਾ। ਹੁਣ ਜਿੰਨਾ ਆਪਾਂ ਠੰਡ ਤੋਂ ਬਚ ਕੇ ਰਹੀਏ ਓਨਾ ਹੀ ਸਭ ਤੋਂ ਬਿਹਤਰ ਆ। ਆਪਾਂ ਨੂੰ ਜੇ ਲੋੜ ਆ ਤਾਂ ਆਪਾਂ ਘਰੋਂ ਨਿਕਲੀਏ, ਨਹੀਂ ਤਾਂ ਨਹੀਂ, ਆਰਾਮ ਕਰੋ ਘਰੇ ਹੀ। ਆਪਾਂ ਦੂਜਿਆਂ ਨੂੰ ਵੀ ਕਿਉਂ ਦੱਸਣਾ ਵੀ ਕਿਉਂ ਬਿਮਾਰ ਹੋਣਾ ਆਪਾਂ, ਆਪਾਂ ਡਾਕਟਰ ਕੋਲ ਕਿਉਂ ਜਾਣਾ? ਇਹ ਵੀ ਆਪਣੇ ਲਈ ਇੱਕ ਫਾਇਦਾ ਹੀ ਆ। ਜਿਹੜੀ ਹੁਣ ਸੁੱਕੀ ਠੰਡ ਪੈ ਰਹੀ ਆ, ਇਹਦੇ ਨਾਲ ਬਜ਼ੁਰਗ ਅਤੇ ਬੱਚੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ।
ਜੀ ਬਿਲਕੁਲ, ਕਹਿੰਦੇ ਨੇ ਕੀ ਕਹਿੰਦੇ ਬਜ਼ੁਰਗਾਂ ਲਈ ਹਾਨੀਕਾਰਕ। ਗੱਲਬਾਤ ਕਰ ਲੈਂਦੇ ਹਾਂ। ਅੰਕਲ ਸਤਿ ਸ਼੍ਰੀ ਅਕਾਲ ਹੈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰ, ਜਿਸ ਤਰ੍ਹਾਂ ਹੁਣ ਠੰਡ ਪੈ ਰਹੀ ਆ, ਧੁੰਦ ਵੀ ਪੈ ਰਹੀ ਆ, ਵਿਜੀਬਿਲਟੀ ਵੀ ਘਟੀ ਹੋਈ ਹੈ, ਕੀ ਲੋਕਾਂ ਨੂੰ ਕੀ ਸਲਾਹ ਦਿਓਗੇ ਜਾਂ ਮੌਸਮ ਦੇ ਵਿੱਚ ਕਿੰਨਾ ਕੁ ਬਦਲਾਅ ਦੇਖਦੇ ਹੋ?
ਕੋਈ ਵਧੀਆ ਹੋ ਰਿਹਾ ਹੈ, ਐ ਐਸੇ ਟਾਈਮ ਦੇ ਵਿੱਚ ਆਉਣਾ ਚਾਹੀਦਾ ਟ੍ਰੈਫਿਕ।
ਇਹੋ ਜਿਹੇ ਟਾਈਮ 'ਚ ਆਉਣਾ ਚਾਹੀਦਾ। ਅੱਜ ਪੂਰਾ ਦਿਨ ਵੈਸੇ ਬਾਰਾਂ ਵੱਜ ਚੁੱਕੇ ਨੇ, ਧੁੱਪ ਨਹੀਂ ਨਿਕਲੀ ਹੈਗੀ ਬਿਲਕੁਲ ਵੀ, ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਏ, ਸੂਰਜ ਨਿਕਲਿਆ ਹੀ ਨਹੀਂ ਬਿਲਕੁਲ ਜੀ ਸਵੇਰ ਦਾ।
ਹਾਂ ਹਾਂਜੀ ਹਾਂਜੀ। ਫੇਰ ਵੀ ਜਿਹੜੀ ਆ ਨਾ ਸੂਰਜ ਤੋਂ ਬਗੈਰ ਵੀ ਲਾਈਟ ਆ ਆ ਰਹੀ ਆ ਇਹਦੇ ਵਿੱਚ, ਤੇ ਵਧੀਆ ਮੌਸਮ ਹੈਗਾ।
ਹਾਂਜੀ ਹਾਂਜੀ ਹਾਂਜੀ
ਤੇ ਇਦੋਂ ਪਹਿਲਾਂ ਜਿਹੜਾ ਸੀਗੀ ਧੁੰਦ, ਉਹ ਨਹੀਂ ਆਉਣਾ ਚਾਹੀਦਾ।
ਹਾਂਜੀ, ਉਹ ਧੁੰਦ ਇਸ ਤੋਂ ਪਹਿਲਾਂ ਵਾਲੀ ਧੁੰਦ 'ਚ ਨਹੀਂ ਆਉਣਾ।
ਹਾਂ,
ਅੱਛਾ, ਜਿੱਦਾਂ ਤੁ ਤੁਹਾਡੀ ਕਾਫੀ ਉਮਰ ਹੋ ਗਈ ਹੋਣੀ ਆ, ਤੁਸੀਂ ਕਾਫੀ ਮੌਸਮ ਦੇਖੇ ਹੋਣੇ ਆ, ਇਸ ਵਾਰ ਕਹਿੰਦੇ ਸੁੱਕੀ ਠੰਡ ਪੈ ਰਹੀ ਆ, ਜੇਕਰ ਮੀਂਹ ਪੈਂਦਾ ਚੰਗੀ?
ਬਿਲਕੁਲ ਬਿਲਕੁਲ, ਐ ਕਿ ਜਿਹੜਾ ਬਹੁਤ ਡਿਫਰੈਂਟ ਆ ਪਹਿਲੇ ਤੋਂ।
ਪਹਿਲਾਂ ਨੂੰ ਬਹੁਤ ਡਿਫਰੈਂਟ ਹੈ।
ਹਾਂਜੀ,
ਕੀ ਸਲਾਹ ਦਿਓਗੇ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ?
ਇਹ ਅਵਾਇਡ ਕਰਨਾ ਚਾਹੀਦਾ, ਅੰਦਰ ਰਹੋ।
ਅੰਦਰ ਜੀ ਬਿਲਕੁਲ, ਜਿੰਨੇ ਲੋਕ ਨੇ ਸਾਰੇ ਹੀ ਜਿਹੜੇ ਨੇ ਸਲਾਹਾਂ ਦਿੰਦੇ ਨਜ਼ਰ ਆ ਰਹੇ ਨੇ, ਕਹਿੰਦੇ ਕਿ ਜੇਕਰ ਜ਼ਰੂਰਤ ਨਹੀਂ ਤਾਂ ਘਰੋਂ ਬਾਹਰ ਨਾ ਨਿਕਲੋ। ਕੁਝ ਹੋਰ ਬੱਚੇ ਨੇ, ਸਟੂਡੈਂਟ ਨੇ, ਸਾਡੇ ਨਾਲ ਗੱਲਬਾਤ ਕਰ ਲੈਂਦੇ ਆ। ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਮੌਸਮ ਹੈ, ਠੰਡ ਕਾਫੀ ਵੱਧ ਚੁੱਕੀ ਹੈ, ਤੁਸੀਂ ਵੀ ਦੇਖਿਆ ਸਿਰ ਤੇ ਟੋਪੀ ਲਈ ਆ।
ਹਾਂਜੀ ਸਰ, ਬਹੁਤ ਠੰਡ ਹੈ ਬਾਹਰ ਤਾਂ। ਹੁਣ ਵੀ ਅਸੀਂ ਜਾਣ ਸਕੂਲ ਜਾਣਾ ਸੀਗਾ, ਅਸੀਂ ਕੋਈ ਸਟੂਡੈਂਟ ਹੈ ਅਤੇ ਉਸ ਹਿਸਾਬ ਨਾਲ ਅਸੀਂ ਤਾਂ ਬਹੁਤ ਜ਼ਿਆਦਾ ਠੰਡ ਹੈ। ਤੁਸੀਂ ਦੇ ਪਿਛਲੀ ਕੱਲ੍ਹ ਤਾਂ ਬਹੁਤ ਜ਼ਿਆਦਾ ਧੁੰਦ ਵੀ ਪੈਂਦੀ ਸੀਗੀ, ਅੱਜ ਥੋੜ੍ਹਾ ਧੁੰਦ ਦਾ ਠੀਕ ਤਾਂ ਅਸੀਂ ਅੱਜ ਕੋਲਜ ਜਾ ਰਹੇ ਹਾਂ।
ਅੱਛਾ ਅੱਛਾ, ਜਿਸ ਤਰ੍ਹਾਂ ਸੂਰਜ ਜਿਹੜਾ ਸੂਰਜ ਨਹੀਂ ਨਿਕਲਿਆ ਬਿਲਕੁਲ ਵੀ, ਲੱਗਦਾ ਕਿ ਠੰਡ ਜਿਹੜੀ ਆ ਪਹਿਲਾਂ ਨਾਲੋਂ ਵਧੀ ਹੋਈ ਹੈ?
ਹਾਂਜੀ ਹਾਂਜੀ ਸਰ, ਸੁੱਕੀ ਠੰਡ ਪੈ ਰਹੀ ਹੈ ਨਾ, ਤਾਂ ਕਰਕੇ ਠੰਡ ਬਹੁਤ ਜ਼ਿਆਦਾ ਏ।
ਠੰਡ ਬਹੁਤ ਜ਼ਿਆਦਾ, ਤੁਸੀਂ ਵੀ ਦੇਖਿਆ, ਅਸੀਂ ਦੇਖ ਰਹੇ ਹਾਂ ਕਿ ਜੇਬਾਂ 'ਚ ਹੱਥ ਨੇ ਜਾਂ ਸਿਰ ਤੇ ਟੋਪੀ ਹੈ, ਉਹ ਠੰਡ ਤੋਂ ਬਚਦੇ ਨਜ਼ਰ ਆ ਰਹੇ ਹੋ।
ਹਾਂਜੀ ਸਰ, ਜੇ ਆਪਾਂ ਕੁਛ ਪਾਵਾਂਗੇ ਤਾਂ ਹੀ ਠੰਡ ਤੋਂ ਬਚਾਂਗੇ। ਜ਼ਿਆਦਾਤਰ ਤਾਂ ਘਰ ਰਹਿਣਾ ਚਾਹੀਦਾ ਜਿਹਨਾਂ ਨੂੰ ਜ਼ਿਆਦਾ ਜ਼ਰੂਰੀ ਕੰਮ ਨੇ, ਉਹਨਾਂ ਨੇ ਬਾਹਰ ਨਿਕਲਣਾ ਚਾਹੀਦਾ ਹੈ।
ਉਹਨਾਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ।
ਹਾਂਜੀ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਠੰਡ ਮੌਸਮ 'ਚ ਕਿੰਨਾ ਕੁ ਬਦਲਾਅ ਹੈ?
ਕਾਫੀ ਬਦਲਾਵ ਹੈ। ਅੱਜ ਤਾਂ ਬਹੁਤ ਜ਼ਿਆਦਾ ਸੀ। ਅੱਜ ਸਵੇਰੇ ਧੁੰਦ ਵੀ ਬਹੁਤ ਜ਼ਿਆਦਾ ਸੀਗੀ ਕਿ ਉਹ ਜਿਹੜੀ ਤਰੇਲ ਪੈ ਰਹੀ ਸੀਗੀ, ਉੱਪਰ ਡਿੱਗ ਰਹੀ ਸੀਗੀ। ਤਾਂ ਸਾਰਿਆਂ ਨੂੰ ਘਰੇ ਹੀ ਰਹਿਣਾ ਚਾਹੀਦਾ ਹੈ, ਆਪਣਾ ਬਚ ਕੇ ਰਹਿਣਾ ਚਾਹੀਦਾ ਅਤੇ ਵੱਧ ਤੋਂ ਵੱਧ ਕੱਪੜੇ ਪਾਓ।
ਜੀ ਬਿਲਕੁਲ, ਕਿਤੇ ਨਾ ਕਿਤੇ ਹਰ ਕੋਈ ਜਿਹੜਾ ਸਲਾਹ ਦਿੰਦਾ ਨਜ਼ਰ ਆਉਂਦਾ। ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਵਾਹਨਾਂ ਦੀਆਂ ਜਿਹੜੀਆਂ ਲਾਈਟਾਂ ਨੇ ਚੱਲ ਰਹੀਆਂ ਨੇ ਜਾਂ ਫਿਰ ਡਿੱਪਰ ਜਿਹੜੇ ਲੋਕਾਂ ਵੱਲੋਂ ਚਲਾਏ ਗਏ ਨੇ, ਲੋਕ ਜਿਹੜੇ ਨੇ ਆਪਣਾ ਬਚਾਅ ਕਰਦੇ ਨਜ਼ਰ ਆਉਂਦੇ ਨੇ। ਉੱਥੇ ਹੀ ਜੇਕਰ ਸਪੀਡ ਦੀ ਗੱਲ ਕਰੀਏ ਤਾਂ ਸਪੀਡ ਦੇ ਉੱਤੇ ਵੀ ਜਿਹੜਾ ਨਿਯੰਤਰਣ ਹੈ, ਜਾਂ ਫਿਰ ਅਸੀਂ ਕਹਾਂਗੇ ਸਪੀਡ ਜਿਹੜੀ ਕਾਫੀ ਘਟੀ ਹੋਈ ਹੈ। ਲੋਕ ਵੀ ਆਪਣਾ ਬਚਾਅ ਕਰਦੇ ਨਜ਼ਰ ਆਉਂਦੇ ਨੇ ਤੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗੇ ਕਿ ਜੇਕਰ ਜ਼ਰੂਰੀ ਹੈ ਘਰੋਂ ਤਾਂ ਹੀ ਬਾਹਰ ਨਿਕਲੋ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਮਹਾਨਗਰ, ਜਿਸ ਦੀਆਂ ਜਿਹੜੀਆਂ ਸੜਕਾਂ ਨੇ ਤਕਰੀਬਨ ਤਕਰੀਬਨ ਉਹਨਾਂ ਉੱਪਰ ਆਵਾਜਾਈ ਜਿਹੜੀ ਕਾਫੀ ਘੱਟ ਨਜ਼ਰ ਆ ਰਹੀ ਹੈ। ਜੇਕਰ ਵਾਹਨ ਆ ਰਹੇ ਨੇ ਤਾਂ ਲਾਈਟਾਂ ਜ਼ਰੂਰ ਚੱਲ ਰਹੀਆਂ ਨੇ, ਕਿਉਂਕਿ ਠੰਡ ਅਤੇ ਧੁੰਦ ਦੇ ਪ੍ਰਕੋਪ ਦੇ ਚੱਲਦਿਆਂ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੌਸਮ ਵਿਗਿਆਨੀਆਂ ਵੱਲੋਂ ਵੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਤੇ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਅਪੀਲ ਕਰਾਂਗੇ ਕਿ ਜੇਕਰ ਜ਼ਰੂਰੀ ਹੈ ਤਾਂ ਹੀ ਘਰੋਂ ਬਾਹਰ ਨਿਕਲੋ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।